ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸਿਆਲਾਂ ਦੀ ਰਾਤ ਸੀ, ਬਾਹਰ ਹਰ ਪਾਸੇ ਹਨੇਰਾ ਫੈਲਿਆ ਹੋਇਆ ਸੀ। ਹਵਾ ਠੰਡੀ ਸੀ, ਪਰ ਅਰਚਨਾ ਨੂੰ ਬੇਚੈਨੀ ਹੋ ਰਹੀ ਸੀ। ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਅਰਚਨਾ ਨੇ ਆਪਣੇ ਉੱਪਰ ਸ਼ਾਲ ਲਿਆ ਤੇ ਬਾਹਰ ਆ ਕੇ ਵਰਾਂਡੇ ਵਿੱਚ ਰੱਖੀ ਹੋਈ ਕੁਰਸੀ ਤੇ ਬੈਠ ਗਈ। ਉਸ ਨੇ ਆਪਣੇ ਚਾਰੇ ਪਾਸੇ ਦੇਖਿਆ, ਘਰ ਵਿੱਚ ਸਭ ਕੁਝ ਸ਼ਾਂਤ ਸੀ, ਪਰ ਜੋ ਬੇਚੈਨੀ ਉਸ ਦੇ ਅੰਦਰ ਸੀ, ਉਹ ਠੰਡ ਨਾਲੋਂ ਵੀ ਜ਼ਿਆਦਾ ਸੀ। ਰਾਤ ਦਾ ਤਕਰੀਬਨ ਇੱਕ ਵੱਜ ਚੁੱਕਿਆ ਸੀ। ਪੂਰੇ ਘਰ ਵਿੱਚ ਗਹਿਰੀ ਸ਼ਾਂਤੀ ਸੀ, ਪਰ ਫਿਰ ਵੀ ਕੁਝ ਅਜਿਹਾ ਸੀ ਜੋ ਸਹੀ ਨਹੀਂ ਲੱਗ ਰਿਹਾ ਸੀ। ਫਿਰ ਉਸ ਨੂੰ ਕਿਸੇ ਦੀ ਆਹਟ ਸੁਣਾਈ ਦਿੱਤੀ। ਉਹ ਕੁਰਸੀ ਤੋਂ ਉੱਠੀ ਤੇ ਘਰ ਦੇ ਚਾਰੇ ਪਾਸੇ ਵੇਖਿਆ। ਘਰ ਵਿੱਚ ਸਭ ਕੁਝ ਠੀਕ ਲੱਗ ਰਿਹਾ ਸੀ, ਪਰ ਫਿਰ ਉਹ ਆਵਾਜ਼ ਕਿੱਥੋਂ ਆਈ? ਫਿਰ ਉਸਨੇ ਮਾਂ ਦੇ ਕਮਰੇ ਵਿੱਚ ਵੇਖਿਆ। ਮਾਂ ਦੇ ਕਮਰੇ ਦਾ ਦਰਵਾਜ਼ਾ ਬੰਦ ਸੀ, ਉਹ ਸੌਂ ਰਹੀ ਸੀ। ਫਿਰ ਉਹ ਆਵਾਜ਼ ਕਿਸ ਦੀ ਸੀ? ਅਰਚਨਾ ਨੇ ਆਪਣੇ ਆਪ ਨੂੰ ਕਿਹਾ। ਹੁਣ ਉਹ ਪੂਰੀ ਤਰ੍ਹਾਂ ਡਰ ਗਈ ਸੀ। ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ। ਫਿਰ ਉਸਨੇ ਸੰਜੇ ਨੂੰ ਫੋਨ ਕੀਤਾ। ਸੰਜੇ ਪੁੱਛਣ ਲੱਗਿਆ, ਅਰਚਨਾ, ਇੰਨੀ ਰਾਤ ਨੂੰ ਫੋਨ ਕੀਤਾ, ਸਭ ਕੁਝ ਠੀਕ ਤਾਂ ਹੈ ਨਾ? ਸੰਜੇ, ਮੈਨੂੰ ਡਰ ਲੱਗ ਰਿਹਾ ਹੈ। ਕੀ ਮਤਲਬ? ਪਤਾ ਨਹੀਂ, ਮੈਨੂੰ ਲੱਗ ਰਿਹਾ ਹੈ ਕਿ ਘਰ ਵਿੱਚ ਕੋਈ ਹੋਰ ਵੀ ਹੈ। ਕੋਈ ਤਾਂ ਹੈ ਜੋ ਮੈਨੂੰ ਲੁਕ ਕੇ ਵੇਖ ਰਿਹਾ ਹੈ। ਸੰਜੇ ਪੁੱਛਣ ਲੱਗਿਆ, ਤੂੰ ਮਜ਼ਾਕ ਤਾਂ ਨਹੀਂ ਕਰ ਰਹੀ, ਅਰਚਨਾ? ਨਹੀਂ, ਕਈ ਦਿਨਾਂ ਤੋਂ ਮੈਂ ਅਜੀਬ ਚੀਜ਼ਾਂ ਮਹਿਸੂਸ ਕਰ ਰਹੀ ਹਾਂ। ਅੱਜ ਤਾਂ ਮੈਨੂੰ ਘਰ ਦੇ ਅੰਦਰੋਂ ਕਿਸੇ ਦੇ ਚੱਲਣ ਦੀ ਆਵਾਜ਼ ਸੁਣੀ ਹੈ। ਸੰਜੇ ਕਹਿਣ ਲੱਗਿਆ, ਮਾਂ ਕਿੱਥੇ ਹੈ? ਉਹ ਤਾਂ ਸੌਂ ਰਹੀ ਹੈ, ਮੈਂ ਉਹਨਾਂ ਨੂੰ ਉਠਾਉਣਾ ਨਹੀਂ ਚਾਹੁੰਦੀ। ਸੰਜੇ ਗੰਭੀਰ ਹੁੰਦੇ ਹੋਏ ਕਹਿਣ ਲੱਗਿਆ, ਅਰਚਨਾ, ਤੂੰ ਕਮਰੇ ਅੰਦਰ ਚਲੀ ਜਾ ਅਤੇ ਦਰਵਾਜ਼ਾ ਬੰਦ ਕਰ, ਮੈਂ ਹੁਣੇ ਹੀ ਆਉਂਦਾ ਹਾਂ। ਅਰਚਨਾ ਕੰਬਦੀ ਹੋਈ ਆਵਾਜ਼ ਵਿੱਚ ਕਹਿਣ ਲੱਗੀ, ਨਹੀਂ ਸੰਜੇ, ਤੂੰ ਹੁਣ ਨਾ ਆਈਂ। ਉਦੋਂ ਹੀ ਅਚਾਨਕ ਘਰ ਦੇ ਅੰਦਰੋਂ ਕਿਸੇ ਚੀਜ਼ ਦੇ ਡਿੱਗਣ ਦੀ ਤੇਜ਼ ਆਵਾਜ਼ ਆਈ। ਅਰਚਨਾ ਨੇ ਫਿਰ ਆਪਣੀ ਮਾਂ ਦੇ ਕਮਰੇ ਵੱਲ ਵੇਖਿਆ। ਉਸ ਕਮਰੇ ਦਾ ਦਰਵਾਜ਼ਾ ਹਾਲੇ ਵੀ ਬੰਦ ਸੀ। ਇਸ ਦਾ ਮਤਲਬ ਇਹ ਆਵਾਜ਼ ਉੱਥੋਂ ਨਹੀਂ ਆਈ ਸੀ। ਅਰਚਨਾ ਨੇ ਕਿਹਾ, ਸੰਜੇ, ਇੱਥੇ ਜ਼ਰੂਰ ਕੋਈ ਹੈ। ਸੰਜੇ ਵੀ ਕੰਬਦੀ ਹੋਈ ਆਵਾਜ਼ ਵਿੱਚ ਕਹਿਣ ਲੱਗਿਆ, ਮੈਂ ਬਸ ਦਸ ਮਿੰਟ ਵਿੱਚ ਪਹੁੰਚ ਰਿਹਾ ਹਾਂ। ਫਿਰ ਅਰਚਨਾ ਹੌਲੀ-ਹੌਲੀ ਉੱਧਰ ਜਾਣ ਲੱਗੀ ਜਿੱਥੋਂ ਆਵਾਜ਼ ਆਈ ਸੀ। ਜਦੋਂ ਅਰਚਨਾ ਹੌਲੀ-ਹੌਲੀ ਅੱਗੇ ਵਧ ਰਹੀ ਸੀ ਤਾਂ ਪਿੱਛੇ ਤੋਂ ਉਸ ਦੇ ਮੋਢੇ 'ਤੇ ਕਿਸੇ ਨੇ ਹੱਥ ਰੱਖਿਆ। ਜਦੋਂ ਅਰਚਨਾ ਨੇ ਡਰਦੀ ਹੋਈ ਨੇ ਪਿੱਛੇ ਦੇਖਿਆ ਤਾਂ ਉਸ ਨੂੰ ਸੁੱਖ ਦਾ ਸਾਹ ਆਇਆ, ਕਿਉਂਕਿ ਉਹ ਤਾਂ ਉਸ ਦੀ ਮਾਂ ਇੰਦਰਾ ਜੀ ਸੀ।
ਅਰਚਨਾ, ਬੇਟਾ ਤੂੰ ਇੰਨੀ ਰਾਤ ਨੂੰ ਇੱਥੇ ਕੀ ਕਰ ਰਹੀ ਹੈਂ? ਮਾਂ ਨੇ ਹੈਰਾਨੀ ਨਾਲ ਪੁੱਛਿਆ। ਅਰਚਨਾ ਦੀਆਂ ਅੱਖਾਂ ਵਿੱਚ ਡਰ ਸਾਫ਼ ਦਿਖਾਈ ਦੇ ਰਿਹਾ ਸੀ। ਉਹ ਆਪਣੀ ਮਾਂ ਨਾਲ ਲਿਪਟ ਗਈ ਤੇ ਕਹਿਣ ਲੱਗੀ, "ਮਾਂ, ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਇੱਥੇ ਕੋਈ ਹੈ, ਕੋਈ ਮੈਨੂੰ ਦੇਖ ਰਿਹਾ ਹੈ।" ਉਸ ਦੀ ਮਾਂ ਕਹਿਣ ਲੱਗੀ, "ਇਹ ਤੇਰਾ ਵਹਿਮ ਹੈ। ਰਾਤ ਜ਼ਿਆਦਾ ਹੋ ਗਈ ਹੈ, ਇਸ ਲਈ ਤੈਨੂੰ ਅਜਿਹਾ ਲੱਗ ਰਿਹਾ ਹੈ। ਘਰ ਵਿੱਚ ਤਾਂ ਸਿਰਫ਼ ਆਪਾਂ ਦੋਵੇਂ ਹੀ ਹਾਂ।" ਅਰਚਨਾ ਕਹਿਣ ਲੱਗੀ, "ਨਹੀਂ ਮਾਂ, ਮੈਂ ਆਵਾਜ਼ ਸੁਣੀ ਹੈ, ਉੱਥੇ ਜ਼ਰੂਰ ਕੋਈ ਹੈ।" ਮਾਂ ਨੇ ਡੂੰਘਾ ਸਾਹ ਲੈਂਦੇ ਹੋਏ ਕਿਹਾ, "ਅਰਚਨਾ, ਬੱਸ ਕਰ, ਬਹੁਤ ਹੋ ਗਿਆ। ਰਾਤ ਦੇ ਇਸ ਵੇਲੇ ਬਿਨਾਂ ਵਜ੍ਹਾ ਡਰਨ ਦਾ ਕੋਈ ਫਾਇਦਾ ਨਹੀਂ। ਚੱਲ ਅੰਦਰ ਚੱਲਦੇ ਹਾਂ।" ਅਰਚਨਾ ਦਾ ਮਨ ਨਹੀਂ ਮੰਨ ਰਿਹਾ ਸੀ। ਉਸ ਨੇ ਆਖ਼ਰੀ ਵਾਰ ਫੇਰ ਉਸ ਦਰਵਾਜ਼ੇ ਵੱਲ ਵੇਖਿਆ ਤੇ ਮਾਂ ਦੇ ਨਾਲ ਅੰਦਰ ਚਲੀ ਗਈ। ਸਵੇਰ ਦੇ ਅੱਠ ਵੱਜ ਚੁੱਕੇ ਸੀ। ਅਰਚਨਾ ਗੂੜ੍ਹੀ ਨੀਂਦ ਵਿੱਚ ਸੁੱਤੀ ਪਈ ਸੀ। ਉਸ ਦੀ ਮਾਂ ਇੰਦਰਾ ਜੀ ਰਸੋਈ ਵਿੱਚ ਕੰਮ ਕਰ ਰਹੀ ਸੀ। ਹਲਕੀ ਜਿਹੀ ਧੁੱਪ ਨਿਕਲ ਆਈ ਸੀ, ਪਰ ਹਾਲੇ ਵੀ ਠੰਢ ਸੀ। ਦਰਵਾਜ਼ੇ ਦੀ ਘੰਟੀ ਵੱਜੀ। ਇੰਦਰਾ ਜੀ ਆਪਣੇ ਹੱਥ ਪੂੰਝਦੀ ਹੋਈ ਦਰਵਾਜ਼ਾ ਖੋਲ੍ਹਣ ਚਲੀ ਗਈ। ਬਾਹਰ ਸੰਜੇ ਖੜ੍ਹਾ ਸੀ। ਉਸ ਨੇ ਇੰਦਰਾ ਜੀ ਦੇ ਪੈਰੀਂ ਹੱਥ ਲਾਉਂਦੇ ਹੋਏ ਕਿਹਾ, "ਮਾਂ, ਅਰਚਨਾ ਹਾਲੇ ਸੁੱਤੀ ਪਈ ਹੈ?" "ਹਾਂ ਪੁੱਤਰ, ਉਹ ਰਾਤ ਨੂੰ ਬਹੁਤ ਲੇਟ ਸੁੱਤੀ ਸੀ। ਪਰ ਤੂੰ ਇੰਨੀ ਸਵੇਰੇ-ਸਵੇਰੇ ਇੱਥੇ?" "ਮਾਂ, ਤੁਸੀਂ ਤਾਂ ਜਾਣਦੇ ਹੀ ਹੋ, ਜਦੋਂ ਅਰਚਨਾ ਪਰੇਸ਼ਾਨ ਹੁੰਦੀ ਹੈ ਤਾਂ ਮੈਨੂੰ ਫ਼ੋਨ ਕਰਦੀ ਹੈ। ਕੱਲ੍ਹ ਰਾਤ ਵੀ ਉਸ ਨੇ ਮੈਨੂੰ ਫ਼ੋਨ ਕੀਤਾ ਸੀ, ਪਰ ਫਿਰ ਖੁਦ ਹੀ ਆਉਣ ਤੋਂ ਮਨ੍ਹਾ ਕਰ ਦਿੱਤਾ। ਇਸ ਲਈ ਮੈਂ ਸਵੇਰੇ-ਸਵੇਰੇ ਮਿਲਣ ਲਈ ਆ ਗਿਆ।" ਇੰਦਰਾ ਜੀ ਕਹਿਣ ਲੱਗੇ, "ਅਰਚਨਾ ਕੁਝ ਜ਼ਿਆਦਾ ਹੀ ਡਰਦੀ ਹੈ। ਸਾਡਾ ਘਰ ਪੁਰਾਣਾ ਹੈ, ਜਦੋਂ ਹਵਾ ਚੱਲਦੀ ਹੈ ਤਾਂ ਖਿੜਕੀਆਂ ਖੜਕਣ ਲੱਗਦੀਆਂ ਹਨ। ਇਸ ਲਈ ਕਈ ਵਾਰ ਗਲਤਫ਼ਹਿਮੀ ਹੋ ਜਾਂਦੀ ਹੈ। ਸੰਜੇ, ਤੂੰ ਬੈਠ, ਮੈਂ ਚਾਹ ਬਣਾਉਂਦੀ ਹਾਂ।" "ਠੀਕ ਹੈ ਮਾਂ, ਅਰਚਨਾ ਨੂੰ ਵੀ ਜਗਾ ਦਿਓ।" ਸੰਜੇ ਸੋਫ਼ੇ ਉੱਪਰ ਬੈਠ ਗਿਆ ਅਤੇ ਇੱਧਰ-ਉੱਧਰ ਦੇਖਦਾ ਹੋਇਆ ਸੋਚਣ ਲੱਗਿਆ ਕਿ ਅਰਚਨਾ ਨੂੰ ਗਲਤਫ਼ਹਿਮੀ ਹੋਈ ਸੀ ਜਾਂ ਫਿਰ ਸੱਚਮੁੱਚ ਕੁਝ ਹੋਰ, ਜਿਸ ਨੂੰ ਅਰਚਨਾ ਖੁਦ ਵੀ ਨਹੀਂ ਸਮਝ ਸਕੀ। ਅਰਚਨਾ ਅਤੇ ਸੰਜੇ ਕਾਲਜ ਦੇ ਦੋਸਤ ਸੀ। ਬਹੁਤ ਜਲਦੀ ਉਹਨਾਂ ਦਾ ਵਿਆਹ ਹੋਣ ਵਾਲਾ ਸੀ। ਸੰਜੇ ਦੇ ਮਾਤਾ-ਪਿਤਾ ਦੀ ਐਕਸੀਡੈਂਟ ਵਿੱਚ ਮੌਤ ਹੋ ਚੁੱਕੀ ਸੀ।
ਮਾਤਾ-ਪਿਤਾ ਦੀ ਮੌਤ ਤੋਂ ਬਾਅਦ ਉਸ ਦੇ ਚਾਚਾ-ਚਾਚੀ ਨੇ ਉਸ ਨੂੰ ਪਾਲਿਆ ਸੀ। ਉਸ ਦੀ ਚਾਚੀ ਉਸ ਨੂੰ ਬਹੁਤ ਪਿਆਰ ਕਰਦੀ ਸੀ। ਇੱਧਰ ਜਦੋਂ ਅਰਚਨਾ ਪੰਜ ਸਾਲ ਦੀ ਸੀ ਤਾਂ ਉਸ ਦੇ ਪਿਤਾ ਜੀ ਅਚਾਨਕ ਘਰ ਛੱਡ ਕੇ ਚਲੇ ਗਏ ਸੀ। ਉਸ ਦਿਨ ਤੋਂ ਬਾਅਦ ਉਹਨਾਂ ਨੇ ਨਾ ਤਾਂ ਕੋਈ ਫੋਨ ਕੀਤਾ ਤੇ ਨਾ ਹੀ ਕੋਈ ਖ਼ਬਰ ਭੇਜੀ ਸੀ। ਅਰਚਨਾ ਨੂੰ ਆਪਣੇ ਪਿਤਾ ਜੀ ਦੀ ਧੁੰਦਲੀ ਜਿਹੀ ਯਾਦ ਸੀ। ਅਰਚਨਾ ਦੀ ਮਾਂ ਨੇ ਉਸ ਦੀ ਹਰ ਜ਼ਰੂਰਤ ਦਾ ਧਿਆਨ ਰੱਖਿਆ ਸੀ। ਪਰ ਜਦੋਂ ਅਰਚਨਾ ਆਪਣੀ ਮਾਂ ਤੋਂ ਆਪਣੇ ਪਿਤਾ ਜੀ ਬਾਰੇ ਕੁਝ ਪੁੱਛਦੀ ਸੀ ਤਾਂ ਉਸ ਦੀ ਮਾਂ ਟਾਲ ਦਿੰਦੀ ਸੀ। ਅਰਚਨਾ ਦੇ ਮਨ ਵਿੱਚ ਇੱਕ ਸਵਾਲ ਗੂੰਜਦਾ ਰਹਿੰਦਾ ਸੀ ਕਿ ਪਿਤਾ ਜੀ ਸਾਨੂੰ ਛੱਡ ਕੇ ਕਿਉਂ ਚਲੇ ਗਏ? ਆਖਰ ਅਜਿਹਾ ਕੀ ਹੋਇਆ ਸੀ? ਇੰਦਰਾ ਜੀ ਅਰਚਨਾ ਨੂੰ ਉਠਾਉਣ ਲਈ ਚਲੀ ਗਈ। "ਉੱਠ ਅਰਚਨਾ, ਸੰਜੇ ਆਇਆ ਹੈ।" ਅਰਚਨਾ ਪਾਸਾ ਲੈਂਦੇ ਹੋਏ ਕਹਿਣ ਲੱਗੀ, "ਮਾਂ, ਥੋੜ੍ਹੀ ਦੇਰ ਹੋਰ ਸੌਣ ਦਿਓ।" "ਨਹੀਂ ਅਰਚਨਾ, ਉੱਠ ਜਾ, ਸੰਜੇ ਆਇਆ ਹੈ।" ਸੰਜੇ ਦਾ ਨਾਂ ਸੁਣ ਕੇ ਅਰਚਨਾ ਝੱਟ ਉੱਠ ਕੇ ਬੈਠ ਗਈ। ਅਰਚਨਾ ਸੰਜੇ ਕੋਲ ਆ ਕੇ ਬੈਠੀ। ਸੰਜੇ ਉਸ ਨੂੰ ਦੇਖ ਕੇ ਕਹਿਣ ਲੱਗਿਆ, "ਗੁੱਡ ਮਾਰਨਿੰਗ ਅਰਚਨਾ, ਲੱਗਦਾ ਹੈ ਪੂਰੀ ਰਾਤ ਸੁੱਤੀ ਨਹੀਂ।" ਅਰਚਨਾ ਕਹਿਣ ਲੱਗੀ, "ਸੰਜੇ, ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ।" "ਠੀਕ ਹੈ ਅਰਚਨਾ, ਤੂੰ ਤਿਆਰ ਹੋ ਜਾ, ਅਸੀਂ ਕਿਤੇ ਬਾਹਰ ਚੱਲਦੇ ਹਾਂ, ਉੱਥੇ ਬੈਠ ਕੇ ਹੀ ਗੱਲ ਕਰਾਂਗੇ।" ਥੋੜ੍ਹੀ ਦੇਰ ਬਾਅਦ ਇੰਦਰਾ ਜੀ ਚਾਹ ਲੈ ਕੇ ਆਈ। ਸੰਜੇ ਨੇ ਪੁੱਛਿਆ, "ਮਾਂ, ਮੈਂ ਅਰਚਨਾ ਨੂੰ ਕੁਝ ਟਾਈਮ ਬਾਹਰ ਲੈ ਕੇ ਜਾਣਾ ਚਾਹੁੰਦਾ ਹਾਂ, ਜੇਕਰ ਤੁਹਾਡੀ ਇਜਾਜ਼ਤ ਹੋਵੇ ਤਾਂ।" ਇੰਦਰਾ ਜੀ ਕਹਿਣ ਲੱਗੀ, "ਮੈਂ ਕਦੇ ਤੁਹਾਨੂੰ ਮਨ੍ਹਾ ਕੀਤਾ ਹੈ ਜੋ ਅੱਜ ਕਰਾਂਗੀ? ਪਰ ਸ਼ਾਮ ਹੋਣ ਤੋਂ ਪਹਿਲਾਂ-ਪਹਿਲਾਂ ਘਰ ਆ ਜਾਇਓ।" ਅਰਚਨਾ ਤੇ ਸੰਜੇ ਕਿਸੇ ਪਾਰਕ ਵਿੱਚ ਚਲੇ ਗਏ। ਪਾਰਕ ਵਿੱਚ ਜਾ ਕੇ ਉਹ ਇੱਕ ਪਾਸੇ ਘਾਹ ਉੱਪਰ ਬੈਠ ਗਏ। ਸੰਜੇ ਕਹਿਣ ਲੱਗਿਆ, "ਹੁਣ ਦੱਸ ਅਰਚਨਾ, ਕੀ ਗੱਲ ਕਰਨੀ ਹੈ?" ਅਰਚਨਾ ਕਹਿਣ ਲੱਗੀ, "ਸੰਜੇ, ਮੈਂ ਪਾਗਲ ਨਹੀਂ ਹਾਂ, ਸੱਚਮੁੱਚ ਹੀ ਮੈਂ ਘਰ ਵਿੱਚ ਕਿਸੇ ਨੂੰ ਮਹਿਸੂਸ ਕੀਤਾ ਹੈ। ਸਿਰਫ਼ ਕੱਲ੍ਹ ਨਹੀਂ, ਕਈ ਦਿਨਾਂ ਤੋਂ ਮੈਨੂੰ ਅਜਿਹਾ ਲੱਗ ਰਿਹਾ ਹੈ। ਹਰ ਵਾਰ ਦੇਖਣ ਦੀ ਕੋਸ਼ਿਸ਼ ਕਰਦੀ ਹਾਂ, ਪਰ ਕੁਝ ਵੀ ਦਿਖਾਈ ਨਹੀਂ ਦਿੰਦਾ।" ਸੰਜੇ ਕਹਿਣ ਲੱਗਿਆ, "ਅਰਚਨਾ, ਤੈਨੂੰ ਅਜਿਹਾ ਕਿਉਂ ਲੱਗਦਾ ਹੈ? ਕੀ ਤੇਰੇ ਨਾਲ ਹੋਰ ਵੀ ਕੁਝ ਅਜੀਬ ਹੋਇਆ ਹੈ?" "ਹਾਂ, ਕਦੇ-ਕਦੇ ਚੀਜ਼ਾਂ ਆਪਣੀ ਥਾਂ ਤੋਂ ਹਿੱਲ ਜਾਂਦੀਆਂ ਹਨ। ਘਰ ਵਿੱਚ ਅਜੀਬ ਜਿਹੀ ਸਰਸਰਾਹਟ ਸੁਣਾਈ ਦਿੰਦੀ ਹੈ ਅਤੇ ਸਭ ਤੋਂ ਅਜੀਬ ਗੱਲ, ਇਸ ਤਰ੍ਹਾਂ ਲੱਗਦਾ ਹੈ ਜਿਵੇਂ ਮਾਂ ਨੂੰ ਸਭ ਕੁਝ ਪਤਾ ਹੈ।
ਪਰ ਉਹ ਮੈਥੋਂ ਕੁਝ ਛੁਪਾ ਰਹੀ ਹੈ। ਜਦੋਂ ਵੀ ਮੈਂ ਇਸ ਬਾਰੇ ਵਿੱਚ ਗੱਲ ਕਰਦੀ ਹਾਂ ਤਾਂ ਉਹ ਟਾਲ ਦਿੰਦੀ ਹੈ। ਸੰਜੇ ਕਹਿਣ ਲੱਗਿਆ, "ਅਰਚਨਾ, ਕਿਤੇ ਕੋਈ ਤੁਹਾਡੇ ਘਰ ਦਾ ਪੁਰਾਣਾ ਰਾਜ਼ ਤਾਂ ਨਹੀਂ?" ਅਰਚਨਾ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹ ਹੈਰਾਨੀ ਨਾਲ ਬੋਲੀ, "ਕੀ ਮਤਲਬ?" ਸੰਜੇ ਕਹਿਣ ਲੱਗਿਆ, "ਮਤਲਬ ਇਹ ਕਿ ਇਸ ਗੱਲ ਦਾ ਸੰਬੰਧ ਤੇਰੇ ਪਾਪਾ ਦੇ ਨਾਲ ਤਾਂ ਨਹੀਂ ਜੁੜਿਆ ਹੋਵੇਗਾ? ਤੇਰੀ ਮਾਂ ਇਸ ਬਾਰੇ ਗੱਲ ਕਿਉਂ ਨਹੀਂ ਕਰਦੀ?" ਅਰਚਨਾ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ। ਉਸ ਦੇ ਮਨ ਵਿੱਚ ਹਮੇਸ਼ਾ ਇਹੀ ਸਵਾਲ ਰਹਿੰਦਾ ਸੀ ਕਿ ਉਸ ਦੇ ਪਾਪਾ ਅਚਾਨਕ ਘਰ ਛੱਡ ਕੇ ਕਿਉਂ ਚਲੇ ਗਏ, ਪਰ ਉਸ ਦੀ ਮਾਂ ਕੁਝ ਵੀ ਨਹੀਂ ਦੱਸਦੀ ਸੀ। ਅਰਚਨਾ ਕਹਿਣ ਲੱਗੀ, "ਸੰਜੇ, ਮੈਂ ਸੱਚ ਜਾਣਨਾ ਚਾਹੁੰਦੀ ਹਾਂ। ਜੇਕਰ ਇਸ ਘਰ ਵਿੱਚ ਕੋਈ ਰਾਜ਼ ਹੈ ਤਾਂ ਉਸ ਨੂੰ ਖੋਲ੍ਹਣਾ ਹੋਵੇਗਾ।" ਸੰਜੇ ਕਹਿਣ ਲੱਗਿਆ, "ਠੀਕ ਹੈ ਅਰਚਨਾ। ਅਸੀਂ ਦੋਵੇਂ ਮਿਲ ਕੇ ਇਸ ਸੱਚ ਦਾ ਪਤਾ ਲਗਾਵਾਂਗੇ।" ਫਿਰ ਪਾਰਕ ਵਿੱਚ ਉਹਨਾਂ ਕੋਲ ਇੱਕ ਬੱਚਾ ਆਇਆ ਅਤੇ ਇੱਕ ਲਿਫ਼ਾਫ਼ਾ ਅਰਚਨਾ ਨੂੰ ਫੜਾ ਕੇ ਚਲਾ ਗਿਆ। ਅਰਚਨਾ ਨੇ ਕੰਬਦੇ ਹੱਥਾਂ ਨਾਲ ਉਹ ਲਿਫ਼ਾਫ਼ਾ ਖੋਲ੍ਹਿਆ। ਉਸ ਵਿੱਚੋਂ ਇੱਕ ਕਾਗਜ਼ ਨਿਕਲਿਆ, ਜਿਸ ਉੱਪਰ ਲਿਖਿਆ ਸੀ, "ਜੇਕਰ ਜ਼ਿੰਦਾ ਰਹਿਣਾ ਚਾਹੁੰਦੀ ਹੈਂ ਤਾਂ ਸੱਚਾਈ ਜਾਣਨ ਦੀ ਕੋਸ਼ਿਸ਼ ਨਾ ਕਰ।" ਸੰਜੇ ਕਹਿਣ ਲੱਗਿਆ, "ਹੁਣ ਤਾਂ ਮੈਨੂੰ ਵੀ ਯਕੀਨ ਹੋ ਗਿਆ ਹੈ ਕਿ ਕੁਝ ਨਾ ਕੁਝ ਗੜਬੜ ਤਾਂ ਜ਼ਰੂਰ ਹੈ।" ਅਰਚਨਾ ਕੰਬਦੀ ਹੋਈ ਆਵਾਜ਼ ਨਾਲ ਕਹਿਣ ਲੱਗੀ ਕਿ ਸਾਨੂੰ ਜਲਦੀ ਤੋਂ ਜਲਦੀ ਸੱਚ ਜਾਣਨਾ ਪਵੇਗਾ, ਇਸ ਤੋਂ ਪਹਿਲਾਂ ਕਿ ਬਹੁਤ ਜ਼ਿਆਦਾ ਦੇਰ ਹੋ ਜਾਵੇ। ਫਿਰ ਉਹ ਦੋਵੇਂ ਜਾਣੇ ਘਰ ਚਲੇ ਗਏ। ਅਰਚਨਾ ਨੂੰ ਗੇਟ ਕੋਲ ਉਤਾਰ ਕੇ ਸੰਜੇ ਆਪਣੇ ਘਰ ਚਲਾ ਗਿਆ। ਜਦੋਂ ਅਰਚਨਾ ਗੇਟ ਖੋਲ੍ਹ ਕੇ ਅੰਦਰ ਆਈ ਤਾਂ ਅੱਗੇ ਉਸਦੀ ਮਾਂ ਖੜ੍ਹੀ ਸੀ। ਅਰਚਨਾ ਨੇ ਆਪਣੀ ਮਾਂ ਨੂੰ ਪੁੱਛਿਆ, "ਮਾਂ, ਤੁਸੀਂ ਕਿਤੇ ਜਾ ਰਹੇ ਹੋ?" "ਹਾਂ, ਮੈਨੂੰ ਕੋਈ ਜ਼ਰੂਰੀ ਕੰਮ ਹੈ। ਤੂੰ ਆਪਣਾ ਖ਼ਿਆਲ ਰੱਖਣਾ, ਮੈਂ ਜਲਦੀ ਵਾਪਸ ਆ ਜਾਵਾਂਗੀ।" ਅਰਚਨਾ ਆਪਣੇ ਕਮਰੇ ਵੱਲ ਜਾਣ ਲੱਗੀ ਤਾਂ ਉਸ ਨੂੰ ਕੋਈ ਆਵਾਜ਼ ਸੁਣਾਈ ਦਿੱਤੀ। ਉਸ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਕੋਈ ਉਸ ਨੂੰ ਬੁਲਾ ਰਿਹਾ ਹੋਵੇ। ਅਰਚਨਾ ਡਰਦੀ-ਡਰਦੀ ਆਪਣੇ ਕਮਰੇ ਅੰਦਰ ਗਈ ਅਤੇ ਗੇਟ ਬੰਦ ਕਰਕੇ ਬੈੱਡ 'ਤੇ ਬੈਠ ਗਈ। ਉਸ ਨੂੰ ਯਾਦ ਆਇਆ ਕਿ ਕੱਲ੍ਹ ਰਾਤ ਨੂੰ ਉਸ ਨੂੰ ਅਜਿਹਾ ਹੀ ਮਹਿਸੂਸ ਹੋਇਆ ਸੀ।
ਪਰ ਉਦੋਂ ਉਸਦੀ ਮਾਂ ਨੇ ਉਸਨੂੰ ਵਹਿਮ ਕਹਿ ਕੇ ਟਾਲ ਦਿੱਤਾ ਸੀ। ਫਿਰ ਅਚਾਨਕ ਉਸ ਕਮਰੇ ਵਿੱਚੋਂ ਠੱਕ-ਠੱਕ ਦੀ ਆਵਾਜ਼ ਆਈ, ਜਿੱਥੇ ਜਾਣ ਤੋਂ ਅਰਚਨਾ ਨੂੰ ਉਸਦੀ ਮਾਂ ਹਮੇਸ਼ਾ ਹੀ ਰੋਕਦੀ ਰਹਿੰਦੀ ਹੈ। ਅਰਚਨਾ ਨੇ ਡਰਦੇ ਹੋਏ ਸੰਜੇ ਨੂੰ ਫੋਨ ਮਿਲਾਇਆ। ਸੰਜੇ ਨੇ ਘਬਰਾਉਂਦੇ ਹੋਏ ਫੋਨ ਚੁੱਕਿਆ ਅਤੇ ਪੁੱਛਿਆ, "ਅਰਚਨਾ, ਸਭ ਠੀਕ ਤਾਂ ਹੈ ਨਾ?" "ਨਹੀਂ ਸੰਜੇ, ਕੁਝ ਵੀ ਠੀਕ ਨਹੀਂ ਹੈ। ਮੈਂ ਅੱਜ ਫੇਰ ਉਸ ਕਮਰੇ ਵਿੱਚੋਂ ਆਵਾਜ਼ ਸੁਣੀ ਹੈ। ਮੈਂ ਘਰ ਵਿੱਚ ਇਕੱਲੀ ਹਾਂ, ਮਾਂ ਵੀ ਘਰੇ ਨਹੀਂ ਹੈ। ਮੈਨੂੰ ਬਹੁਤ ਡਰ ਲੱਗ ਰਿਹਾ ਹੈ।" ਸੰਜੇ ਨੇ ਕਿਹਾ, "ਤੂੰ ਦਰਵਾਜ਼ਾ ਬੰਦ ਕਰਕੇ ਬੈਠੀ ਰਹਿ, ਮੈਂ ਹੁਣੇ ਹੀ ਆਉਂਦਾ ਹਾਂ।" ਕਮਰੇ ਅੰਦਰ ਸੰਨਾਟਾ ਸੀ, ਪਰ ਉਸ ਸੰਨਾਟੇ ਵਿੱਚ ਅਰਚਨਾ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਉਸਨੂੰ ਬਹੁਤ ਨੇੜੇ ਤੋਂ ਦੇਖ ਰਿਹਾ ਹੋਵੇ। ਥੋੜ੍ਹੀ ਦੇਰ ਬਾਅਦ ਸੰਜੇ ਆ ਗਿਆ। ਸੰਜੇ ਆ ਕੇ ਅਰਚਨਾ ਨੂੰ ਪੁੱਛਣ ਲੱਗਿਆ, "ਦੱਸ ਅਰਚਨਾ, ਆਵਾਜ਼ ਕਿੱਥੋਂ ਆਈ ਸੀ?" ਅਰਚਨਾ ਨੇ ਉਸ ਬੰਦ ਦਰਵਾਜ਼ੇ ਵੱਲ ਇਸ਼ਾਰਾ ਕੀਤਾ। ਸੰਜੇ ਉਸ ਦਰਵਾਜ਼ੇ ਦੇ ਕੋਲ ਗਿਆ। ਅਰਚਨਾ ਵੀ ਉਸ ਦੇ ਨਾਲ ਸੀ। ਦਰਵਾਜ਼ੇ ਨੂੰ ਤਾਲਾ ਲੱਗਿਆ ਹੋਇਆ ਸੀ। ਸੰਜੇ ਨੇ ਪੁੱਛਿਆ ਕਿ ਅਰਚਨਾ, ਇਸ ਤਾਲੇ ਦੀ ਚਾਬੀ ਕਿੱਥੇ ਹੈ? ਅਰਚਨਾ ਕਹਿਣ ਲੱਗੀ, "ਉਹ ਤਾਂ ਮਾਂ ਹਮੇਸ਼ਾ ਆਪਣੇ ਨਾਲ ਰੱਖਦੀ ਹੈ।" ਸੰਜੇ ਕਹਿਣ ਲੱਗਿਆ, "ਜੇਕਰ ਇਹ ਦਰਵਾਜ਼ਾ ਸਾਲਾਂ ਤੋਂ ਬੰਦ ਹੈ ਤਾਂ ਫਿਰ ਅੰਦਰ ਕੌਣ ਹੈ?" ਸੰਜੇ ਨੇ ਉਹ ਤਾਲਾ ਤੋੜਨਾ ਚਾਹਿਆ। ਅਰਚਨਾ ਕਹਿਣ ਲੱਗੀ, "ਸੰਜੇ, ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੇਕਰ ਮਾਂ ਨੂੰ ਪਤਾ ਲੱਗ ਗਿਆ ਤਾਂ ਉਹ ਸਾਡੇ 'ਤੇ ਗੁੱਸਾ ਕਰੇਗੀ।" ਸੰਜੇ ਕਹਿਣ ਲੱਗਿਆ, "ਅਰਚਨਾ, ਇਹ ਜਾਣਨਾ ਜ਼ਰੂਰੀ ਹੈ ਕਿ ਅੰਦਰ ਕੌਣ ਹੈ।" ਫਿਰ ਸੰਜੇ ਨੇ ਉਹ ਤਾਲਾ ਤੋੜ ਦਿੱਤਾ। ਸੰਜੇ ਨੇ ਹੌਲੀ-ਹੌਲੀ ਉਹ ਗੇਟ ਖੋਲ੍ਹਿਆ। ਅੰਦਰ ਹਨੇਰਾ ਸੀ। ਅਰਚਨਾ ਡਰਦੀ ਹੋਈ ਕਹਿਣ ਲੱਗੀ, "ਸੰਜੇ, ਮੈਨੂੰ ਬਹੁਤ ਡਰ ਲੱਗ ਰਿਹਾ ਹੈ, ਤੂੰ ਮੇਰੇ ਕੋਲ ਹੀ ਰਹਿ।" ਅਰਚਨਾ, ਤੂੰ ਡਰ ਨਾ, ਮੈਂ ਤੇਰੇ ਕੋਲ ਹੀ ਹਾਂ। ਅੱਜ ਅਸੀਂ ਇਸ ਬੰਦ ਕਮਰੇ ਦਾ ਰਾਜ਼ ਜਾਣ ਕੇ ਹੀ ਰਹਾਂਗੇ। ਸੰਜੇ ਨੇ ਪੁੱਛਿਆ, "ਕੌਣ ਹੈ ਇੱਥੇ?" ਫਿਰ ਉਹ ਹੌਲੀ-ਹੌਲੀ ਕਮਰੇ ਦੀਆਂ ਪੌੜੀਆਂ ਉਤਰਨ ਲੱਗੇ। ਕਮਰੇ ਦੇ ਅੰਦਰ ਉਹਨਾਂ ਨੇ ਜੋ ਕੁਝ ਵੇਖਿਆ, ਉਹ ਵੇਖ ਕੇ ਉਹ ਇੱਕਦਮ ਹੈਰਾਨ ਰਹਿ ਗਏ।
ਕਮਰੇ ਵਿੱਚ ਇੱਕ ਪੁਰਾਣੀ ਅਲਮਾਰੀ ਸੀ। ਇੱਕ ਪਾਸੇ ਇੱਕ ਮੰਜਾ ਡਾਹਿਆ ਹੋਇਆ ਸੀ, ਜਿਸ ਉੱਤੇ ਕੋਈ ਲੇਟਿਆ ਹੋਇਆ ਸੀ। "ਕੌਣ ਹੈ ਇੱਥੇ?" ਸੰਜੇ ਨੇ ਪੁੱਛਿਆ ਤਾਂ ਉਹ ਮੰਜੇ ਉੱਤੇ ਪਿਆ ਹੋਇਆ ਪਰਛਾਵਾਂ ਥੋੜ੍ਹਾ ਜਿਹਾ ਹਿੱਲਿਆ ਅਤੇ ਪੁੱਛਣ ਲੱਗਿਆ, "ਤੁਸੀਂ ਕੌਣ ਹੋ?" ਸੰਜੇ ਨੇ ਧਿਆਨ ਨਾਲ ਦੇਖਿਆ, ਉਹ ਇੱਕ ਔਰਤ ਸੀ, ਜਿਸ ਦੇ ਵਾਲ ਖਿੱਲਰੇ ਹੋਏ ਸੀ ਅਤੇ ਬਹੁਤ ਕਮਜ਼ੋਰ ਲੱਗ ਰਹੀ ਸੀ। ਉਸ ਨੂੰ ਵੇਖ ਕੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਬਹੁਤ ਦਿਨਾਂ ਤੋਂ ਇਸ ਕਮਰੇ ਵਿੱਚ ਕੈਦ ਹੋਵੇ। ਅਰਚਨਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਸੰਜੇ ਨੂੰ ਪੁੱਛਣ ਲੱਗੀ, "ਇਹ ਕੌਣ ਹੈ ਸੰਜੇ?" ਸੰਜੇ ਦੇ ਬੋਲਣ ਤੋਂ ਪਹਿਲਾਂ ਹੀ ਉਹ ਔਰਤ ਕਹਿਣ ਲੱਗੀ, "ਪੁੱਤਰ, ਮੈਂ ਤੇਰੀ ਮਾਂ ਹਾਂ।" ਅਰਚਨਾ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਉਸ ਦੀ ਪੂਰੀ ਦੁਨੀਆ ਹੀ ਬਦਲ ਗਈ ਹੋਵੇ। ਉਸ ਨੂੰ ਲੱਗਿਆ ਕਿ ਮੈਂ ਕੁਝ ਗਲਤ ਸੁਣ ਰਹੀ ਹਾਂ। "ਨਹੀਂ, ਇਹ ਕਿਵੇਂ ਹੋ ਸਕਦਾ ਹੈ?" ਅਰਚਨਾ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ। ਉਹ ਔਰਤ ਕਹਿਣ ਲੱਗੀ, "ਪੁੱਤ, ਮੈਂ ਤੇਰੀ ਮਾਂ ਬੰਦਨਾ ਹਾਂ।" ਅਰਚਨਾ ਨੇ ਕਿਹਾ, "ਨਹੀਂ, ਤੂੰ ਝੂਠ ਬੋਲ ਰਹੀ ਹੈਂ। ਮੇਰੀ ਮਾਂ ਤਾਂ ਇੰਦਰਾ ਹੈ।" ਔਰਤ ਕਹਿਣ ਲੱਗੀ, "ਪੁੱਤਰ, ਇਹ ਸੱਚ ਹੈ, ਇੰਦਰਾ ਤੇਰੀ ਮਾਂ ਨਹੀਂ ਹੈ, ਮੈਂ ਤੇਰੀ ਮਾਂ ਹਾਂ।" ਅਰਚਨਾ ਨੇ ਹਿੰਮਤ ਜੁਟਾ ਕੇ ਪੁੱਛਿਆ, "ਜੇਕਰ ਤੂੰ ਮੇਰੀ ਮਾਂ ਹੈ, ਫਿਰ ਇੰਨੇ ਸਾਲਾਂ ਤੋਂ ਇੱਥੇ ਕਿਵੇਂ ਬੰਦ ਹੈਂ? ਮੇਰੇ ਪਾਪਾ ਕਿੱਥੇ ਹਨ?" "ਪੁੱਤਰ, ਜਦੋਂ ਤੂੰ ਪੰਜ ਸਾਲ ਦੀ ਸੀ ਤਾਂ ਅਸੀਂ ਬਹੁਤ ਖੁਸ਼ੀ-ਖੁਸ਼ੀ ਰਹਿੰਦੇ ਸੀ। ਜਦੋਂ ਇੱਕ ਦਿਨ ਅਚਾਨਕ ਸਭ ਕੁਝ ਬਦਲ ਗਿਆ। ਇੰਦਰਾ ਮੇਰੀ ਪੱਕੀ ਸਹੇਲੀ ਹੈ, ਉਸ ਦਾ ਪਤੀ ਕਿਸੇ ਕੰਮ ਕਰਕੇ ਕਿਸੇ ਦੂਸਰੇ ਸ਼ਹਿਰ ਵਿੱਚ ਗਿਆ ਹੋਇਆ ਸੀ। ਇੰਦਰਾ ਨੂੰ ਬੱਚਾ ਹੋਣ ਵਾਲਾ ਸੀ, ਇਸ ਲਈ ਉਹ ਇੰਦਰਾ ਨੂੰ ਮੇਰੇ ਕੋਲ ਛੱਡ ਗਏ। ਜਦੋਂ ਇੰਦਰਾ ਦੀ ਡਿਲੀਵਰੀ ਹੋਈ ਤਾਂ ਉਸ ਦਾ ਬੱਚਾ ਨਾ ਬਚਿਆ। ਉਸ ਦਾ ਪਤੀ ਜਦੋਂ ਵਾਪਸ ਆਉਣ ਲੱਗਿਆ ਤਾਂ ਟ੍ਰੇਨ ਹਾਦਸੇ ਵਿੱਚ ਉਸ ਦੀ ਵੀ ਮੌਤ ਹੋ ਗਈ। ਇਹ ਸਦਮਾ ਇੰਦਰਾ ਸਹਾਰ ਨਾ ਸਕੀ ਅਤੇ ਗੁੰਮ-ਸੁੰਮ ਰਹਿਣ ਲੱਗੀ। ਅਸੀਂ ਸੋਚਿਆ ਜੇਕਰ ਤੈਨੂੰ ਇੰਦਰਾ ਦੇ ਕੋਲ ਰੱਖਾਂਗੇ ਤਾਂ ਥੋੜ੍ਹਾ ਜਿਹਾ ਉਸ ਦਾ ਮਨ ਬਦਲ ਜਾਵੇਗਾ, ਪਰ ਇਸ ਦਾ ਉਲਟ ਅਸਰ ਹੋ ਗਿਆ। ਇੰਦਰਾ ਤੈਨੂੰ ਆਪਣੀ ਬੇਟੀ ਸਮਝਣ ਲੱਗੀ। ਫਿਰ ਇੱਕ ਦਿਨ ਅਜਿਹਾ ਆਇਆ ਜਿਸ ਨੂੰ ਮੈਂ ਕਦੇ ਵੀ ਨਹੀਂ ਭੁੱਲ ਸਕਦੀ।" ਅਰਚਨਾ ਗੱਲਾਂ ਸੁਣ ਕੇ ਸੁੰਨ ਹੋ ਗਈ ਸੀ। ਉਸ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਉਸ ਦੀ ਜ਼ਿੰਦਗੀ ਦੀ ਸੱਚਾਈ ਇੰਨੀ ਭਿਆਨਕ ਹੋਵੇਗੀ।
ਉਸ ਰਾਤ ਇੰਦਰਾ ਨੇ ਮੇਰੀ ਦੁਨੀਆ ਹੀ ਮੈਥੋਂ ਖੋਹ ਲਈ। ਉਸ ਰਾਤ ਤੇਰੇ ਪਾਪਾ ਆਪਣੇ ਕਮਰੇ ਵਿੱਚ ਆਰਾਮ ਕਰ ਰਹੇ ਸੀ। ਮੈਂ ਵੀ ਤੈਨੂੰ ਸਵਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਅਚਾਨਕ ਇੰਦਰਾ ਕਮਰੇ ਵਿੱਚ ਆਈ। ਮੈਂ ਇੰਦਰਾ ਨੂੰ ਪੁੱਛਿਆ, ਕੀ ਗੱਲ ਹੈ ਇੰਦਰਾ, ਤੈਨੂੰ ਕੁਝ ਚਾਹੀਦਾ ਹੈ? ਇੰਨੀ ਰਾਤ ਨੂੰ ਤੂੰ ਇੱਥੇ ਕੀ ਕਰ ਰਹੀ ਹੈ? ਉਹ ਕੁਝ ਨਹੀਂ ਬੋਲੀ, ਬਸ ਮੇਰੇ ਵੱਲ ਵੇਖਦੀ ਰਹੀ। ਫਿਰ ਉਸਨੇ ਕੋਈ ਭਾਰੀ ਚੀਜ਼ ਮੇਰੇ ਸਿਰ ਵਿੱਚ ਮਾਰੀ। ਮੇਰੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਫਿਰ ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਇਸ ਕਮਰੇ ਵਿੱਚ ਬੰਦ ਸੀ। ਮੇਰੇ ਹੱਥ ਪੈਰ ਬੰਨ੍ਹੇ ਹੋਏ ਸੀ। ਮੇਰੇ ਸਾਹਮਣੇ ਇੰਦਰਾ ਖੜ੍ਹੀ ਸੀ ਅਤੇ ਹੱਸਦੇ ਹੋਏ ਕਹਿ ਰਹੀ ਸੀ ਕਿ ਅੱਜ ਤੋਂ ਤੂੰ ਮਰ ਚੁੱਕੀ ਹੈ, ਅਰਚਨਾ ਮੇਰੀ ਬੇਟੀ ਹੈ। ਮੈਂ ਰੌਲਾ ਪਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੇਰੀ ਸੁਣਨ ਵਾਲਾ ਉੱਥੇ ਕੋਈ ਵੀ ਨਹੀਂ ਸੀ। ਉਸ ਦਿਨ ਤੋਂ ਲੈ ਕੇ ਮੈਂ ਅੱਜ ਤੱਕ ਇਸ ਕਮਰੇ ਵਿੱਚ ਬੰਦ ਹਾਂ। ਅਰਚਨਾ ਕਹਿਣ ਲੱਗੀ, ਨਹੀਂ, ਇਹ ਸਭ ਝੂਠ ਹੈ। ਮੇਰੇ ਪਾਪਾ ਕਿੱਥੇ ਹਨ? ਬੰਦਨਾ ਹੰਝੂ ਵਹਾਉਂਦੀ ਹੋਈ ਕਹਿਣ ਲੱਗੀ, ਉਹ ਵੀ ਇੱਥੇ ਹੀ ਹਨ। ਅਰਚਨਾ ਤੇ ਸੰਜੇ ਹੈਰਾਨ ਹੋ ਕੇ ਪੁੱਛਣ ਲੱਗੇ, ਕਿੱਥੇ ਹਨ ਪਾਪਾ? ਅਰਚਨਾ ਪਾਪਾ ਪਾਪਾ ਚਿੱਲਾਉਣ ਲੱਗੀ। ਜਦੋਂ ਸੰਜੇ ਨੇ ਟਾਰਚ ਨਾਲ ਚਾਰੇ ਪਾਸੇ ਦੇਖਿਆ ਤਾਂ ਅਰਚਨਾ ਦੇ ਪਾਪਾ ਇੱਕ ਪਾਸੇ ਬੈਠੇ ਸੀ। ਅਰਚਨਾ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਉਹ ਕਹਿਣ ਲੱਗੀ, ਪਾਪਾ, ਤੁਸੀਂ ਇਸ ਬੰਦ ਕਮਰੇ ਵਿੱਚ ਹੋ। ਮੈਂ ਸੋਚਿਆ ਤੁਸੀਂ ਮੈਨੂੰ ਛੱਡ ਕੇ ਹਮੇਸ਼ਾ ਲਈ ਚਲੇ ਗਏ। ਅਰਚਨਾ ਨੂੰ ਆਪਣੇ ਪਾਪਾ ਦਾ ਚਿਹਰਾ ਯਾਦ ਸੀ। ਉਹ ਮਨ ਹੀ ਮਨ ਸੋਚਣ ਲੱਗੀ ਕਿ ਇਹ ਸਭ ਕੁਝ ਸੱਚ ਹੈ। ਜਿਸ ਨੇ ਮੈਨੂੰ ਆਪਣੀ ਧੀ ਵਾਂਗ ਪਾਲਿਆ ਅਤੇ ਮੈਨੂੰ ਹਰ ਖੁਸ਼ੀ ਦਿੱਤੀ, ਉਹ ਮੇਰੇ ਨਾਲ ਇੰਨਾ ਵੱਡਾ ਧੋਖਾ ਕਰ ਸਕਦੀ ਹੈ, ਸਿਰਫ਼ ਮੈਨੂੰ ਪਾਉਣ ਲਈ। ਉਸ ਨੇ ਮੇਰੇ ਅਸਲੀ ਮਾਤਾ-ਪਿਤਾ ਨੂੰ ਕਿੰਨੇ ਸਾਲਾਂ ਤੋਂ ਕੈਦ ਕਰਕੇ ਰੱਖਿਆ। ਸੰਜੇ ਕਹਿਣ ਲੱਗਿਆ, ਅਰਚਨਾ, ਇਹ ਸੱਚ ਹੈ, ਪਰ ਤੈਨੂੰ ਹਿੰਮਤ ਰੱਖਣੀ ਪਵੇਗੀ। ਮੈਂ ਜਾਣਦਾ ਹਾਂ ਕਿ ਤੇਰੇ ਲਈ ਇਹ ਸਵੀਕਾਰ ਕਰਨਾ ਬਹੁਤ ਮੁਸ਼ਕਲ ਹੈ। ਅਰਚਨਾ ਕਹਿਣ ਲੱਗੀ, ਮੈਂ ਹੁਣ ਕਮਜ਼ੋਰ ਨਹੀਂ ਪਵਾਂਗੀ। ਜਿਸ ਨੇ ਮੇਰੇ ਮਾਤਾ-ਪਿਤਾ ਦੇ ਨਾਲ ਇਸ ਤਰ੍ਹਾਂ ਕੀਤਾ, ਉਸ ਨੂੰ ਸਜ਼ਾ ਜ਼ਰੂਰ ਮਿਲੇਗੀ। ਸੰਜੇ ਕਹਿਣ ਲੱਗਿਆ, ਅਰਚਨਾ, ਇਸ ਤੋਂ ਪਹਿਲਾਂ ਇੰਦਰਾ ਜੀ ਇੱਥੇ ਆਵੇ, ਸਾਨੂੰ ਮਾਂ ਪਿਤਾ ਜੀ ਨੂੰ ਇਸ ਬੰਦ ਕਮਰੇ ਵਿੱਚੋਂ ਬਾਹਰ ਕੱਢਣਾ ਪਵੇਗਾ।
ਅਰਚਨਾ ਕਹਿਣ ਲੱਗੀ, "ਹਾਂ ਸੰਜੇ, ਤੂੰ ਠੀਕ ਕਹਿ ਰਿਹਾ ਹੈਂ।" ਸੰਜੇ ਨੇ ਅਰਚਨਾ ਦੇ ਪਿਤਾ ਜੀ ਨੂੰ ਸਹਾਰਾ ਦੇ ਕੇ ਉਠਾਉਣ ਦੀ ਕੋਸ਼ਿਸ਼ ਕੀਤੀ। ਉਹ ਬੰਦਨਾ ਤੇ ਓਮ ਪ੍ਰਕਾਸ਼ ਜੀ ਨੂੰ ਬਾਹਰ ਕੱਢਣ ਹੀ ਲੱਗੇ ਸੀ ਕਿ ਉਦੋਂ ਹੀ ਉਹਨਾਂ ਨੂੰ ਇੱਕ ਕੜਕਦੀ ਹੋਈ ਆਵਾਜ਼ ਸੁਣਾਈ ਦਿੱਤੀ, "ਕੋਈ ਵੀ ਇੱਥੋਂ ਬਾਹਰ ਨਹੀਂ ਜਾਵੇਗਾ।" ਅਰਚਨਾ ਨੇ ਪਿੱਛੇ ਘੁੰਮ ਕੇ ਦੇਖਿਆ ਤਾਂ ਦਰਵਾਜ਼ੇ 'ਤੇ ਇੰਦਰਾ ਜੀ ਖੜ੍ਹੀ ਸੀ। ਉਸ ਦੀਆਂ ਅੱਖਾਂ ਵਿੱਚ ਨਫ਼ਰਤ ਸੀ। ਇੰਦਰਾ ਧਮਕੀ ਦਿੰਦੇ ਹੋਏ ਕਹਿਣ ਲੱਗੀ, "ਤੁਸੀਂ ਸਮਝਦੇ ਕੀ ਹੋ, ਇਹਨਾਂ ਨੂੰ ਇੰਨੀ ਆਸਾਨੀ ਨਾਲ ਇੱਥੋਂ ਲੈ ਕੇ ਚਲੇ ਜਾਓਗੇ?" ਅਰਚਨਾ ਇੱਕਦਮ ਗੁੱਸੇ ਵਿੱਚ ਬੋਲੀ, "ਤੇਰਾ ਇਹ ਖੇਲ ਹੁਣ ਹੋਰ ਨਹੀਂ ਚੱਲੇਗਾ। ਤੂੰ ਮੇਰੇ ਮਾਤਾ-ਪਿਤਾ ਨੂੰ ਇੰਨੇ ਸਾਲਾਂ ਤੋਂ ਇੱਥੇ ਕੈਦ ਰੱਖਿਆ, ਉਹਨਾਂ ਨਾਲ ਜਾਨਵਰਾਂ ਵਰਗਾ ਸਲੂਕ ਕੀਤਾ। ਬਸ ਹੁਣ ਹੋਰ ਨਹੀਂ, ਹੁਣ ਮੈਂ ਤੈਨੂੰ ਤੇਰੇ ਕੀਤੇ ਦੀ ਸਜ਼ਾ ਦਵਾ ਕੇ ਰਹਾਂਗੀ।" ਇੰਦਰਾ ਹੱਸਦੀ ਹੋਈ ਕਹਿਣ ਲੱਗੀ, "ਸਜ਼ਾ? ਤੂੰ ਮੈਨੂੰ ਸਜ਼ਾ ਦੇਵੇਂਗੀ? ਜਿਸ ਨੂੰ ਮੈਂ ਆਪਣੀ ਬੇਟੀ ਬਣਾ ਕੇ ਪਾਲਿਆ ਅਤੇ ਹਰ ਇੱਕ ਖੁਸ਼ੀ ਦਿੱਤੀ, ਤੂੰ ਹੀ ਮੇਰੀ ਦੁਸ਼ਮਣ ਬਣ ਗਈ। ਤੂੰ ਮੈਨੂੰ ਮੇਰੇ ਮੰਮੀ-ਪਾਪਾ ਨਾਲੋਂ ਵੱਖ ਕੀਤਾ ਸੀ, ਇਸ ਦੀ ਸਜ਼ਾ ਤਾਂ ਤੈਨੂੰ ਜ਼ਰੂਰ ਮਿਲੇਗੀ।" ਸੰਜੇ ਕਹਿਣ ਲੱਗਿਆ, "ਮੈਂ ਇਹਨਾਂ ਨੂੰ ਇੱਥੋਂ ਲਿਜਾ ਰਿਹਾ ਹਾਂ, ਮੈਨੂੰ ਕੋਈ ਵੀ ਨਹੀਂ ਰੋਕ ਸਕਦਾ।" ਇੰਦਰਾ ਨੇ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਕਹਿਣ ਲੱਗੀ, "ਤੁਸੀਂ ਇੱਥੋਂ ਜਿਉਂਦੇ ਨਹੀਂ ਜਾ ਸਕਦੇ। ਮੈਂ ਇੰਨੇ ਸਾਲਾਂ ਤੋਂ ਜੋ ਕੁਝ ਵੀ ਕੀਤਾ, ਉਸ ਨੂੰ ਮੈਂ ਇਸ ਤਰ੍ਹਾਂ ਬਰਬਾਦ ਨਹੀਂ ਹੋਣ ਦੇਵਾਂਗੀ।" ਸੰਜੇ ਅੱਗੇ ਵਧ ਕੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰਨ ਲੱਗਿਆ ਤਾਂ ਇੰਦਰਾ ਨੇ ਪਿਸਤੌਲ ਕੱਢਿਆ ਅਤੇ ਅਰਚਨਾ ਵੱਲ ਕਰ ਦਿੱਤਾ, "ਸੰਜੇ, ਜੇਕਰ ਤੂੰ ਇੱਕ ਕਦਮ ਵੀ ਅੱਗੇ ਵਧਾਇਆ ਤਾਂ ਇਸ ਦਾ ਅੰਜਾਮ ਬਹੁਤ ਬੁਰਾ ਹੋਵੇਗਾ।" ਜਦੋਂ ਇੰਦਰਾ ਨੇ ਅਰਚਨਾ ਵੱਲ ਪਿਸਤੌਲ ਕੀਤੀ ਤਾਂ ਪਿੱਛੇ ਤੋਂ ਇੱਕ ਕੜਕਦੀ ਹੋਈ ਆਵਾਜ਼ ਗੂੰਜੀ, "ਇੰਦਰਾ, ਪਿਸਤੌਲ ਥੱਲੇ ਰੱਖ ਦੇ, ਹੁਣ ਤੂੰ ਕੋਈ ਵੀ ਚਾਲ ਨਹੀਂ ਚੱਲ ਸਕੇਂਗੀ।" ਜਦੋਂ ਇੰਦਰਾ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉੱਥੇ ਪੁਲਿਸ ਖੜ੍ਹੀ ਸੀ। ਇੰਦਰਾ ਘਬਰਾਉਂਦੇ ਹੋਏ ਕਹਿਣ ਲੱਗੀ, "ਪੁਲਿਸ?" ਸੰਜੇ ਨੇ ਕਿਹਾ, "ਹਾਂ ਪੁਲਿਸ। ਸੰਜੇ ਨੇ ਆਪਣੇ ਦੋਸਤ ਨੂੰ ਮੈਸੇਜ ਕਰਕੇ ਪਹਿਲਾਂ ਹੀ ਸਭ ਕੁਝ ਦੱਸ ਦਿੱਤਾ ਸੀ। ਪੁਲਿਸ ਅਧਿਕਾਰੀ ਕਹਿਣ ਲੱਗੇ ਕਿ ਤੁਹਾਨੂੰ ਇਸ ਗੱਲ ਦੀ ਸਜ਼ਾ ਕਾਨੂੰਨ ਦੇਵੇਗਾ। ਇੰਦਰਾ ਗਿੜਗਿੜਾਉਂਦੇ ਹੋਏ ਕਹਿਣ ਲੱਗੀ, "ਨਹੀਂ, ਇਹ ਸਭ ਝੂਠ ਹੈ, ਮੈਂ ਕੁਝ ਵੀ ਨਹੀਂ ਕੀਤਾ।" ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਪੁਲਿਸ ਨੇ ਇੰਦਰਾ ਨੂੰ ਗ੍ਰਿਫਤਾਰ ਕਰ ਲਿਆ। ਅਰਚਨਾ ਭੱਜ ਕੇ ਆਪਣੇ ਮਾਤਾ-ਪਿਤਾ ਕੋਲ ਗਈ। ਸੰਜੇ ਕਹਿਣ ਲੱਗਿਆ, "ਅਰਚਨਾ, ਚੱਲ ਆਪਾਂ ਮਾਂ-ਪਿਤਾ ਜੀ ਨੂੰ ਡਾਕਟਰ ਕੋਲ ਲੈ ਕੇ ਚੱਲਦੇ ਹਾਂ।"
ਅੱਜ ਅਰਚਨਾ ਦੇ ਜੀਵਨ ਦਾ ਸਭ ਤੋਂ ਵੱਡਾ ਸੱਚ ਸਾਹਮਣੇ ਆ ਗਿਆ ਸੀ। ਉਸ ਨੂੰ ਆਪਣੇ ਅਸਲੀ ਮਾਤਾ-ਪਿਤਾ ਮਿਲ ਗਏ ਸੀ। ਅਰਚਨਾ ਅਤੇ ਸੰਜੇ ਨੇ ਉਹ ਸੱਚ ਸਭ ਦੇ ਸਾਹਮਣੇ ਲਿਆ ਦਿੱਤਾ ਜੋ ਕਈ ਸਾਲਾਂ ਤੋਂ ਕਮਰੇ ਵਿੱਚ ਕੈਦ ਸੀ। ਉਹ ਕਮਰਾ ਜਿਸ ਨੂੰ ਇੰਦਰਾ ਜੀ ਨੇ ਸਾਲਾਂ ਤੱਕ ਬੰਦ ਰੱਖਿਆ, ਅੱਜ ਉਹ ਖੁੱਲ੍ਹ ਚੁੱਕਿਆ ਸੀ। ਉਸ ਦੇ ਪਿੱਛੇ ਦੀ ਸੱਚਾਈ ਜਾਣ ਕੇ ਹਰ ਕੋਈ ਹੈਰਾਨ ਸੀ। ਉਸ ਦੇ ਮਾਤਾ-ਪਿਤਾ ਜੋ ਇੱਕ ਹਨੇਰੇ ਕਮਰੇ ਵਿੱਚ ਘੁੱਟ-ਘੁੱਟ ਕੇ ਜਿਉਂ ਰਹੇ ਸੀ, ਹੁਣ ਉਹ ਆਜ਼ਾਦ ਹੋ ਗਏ ਸੀ। ਅਰਚਨਾ ਦੀਆਂ ਅੱਖਾਂ ਵਿੱਚ ਹੁਣ ਖੁਸ਼ੀ ਦੇ ਹੰਝੂ ਸੀ। ਉਸ ਨੇ ਆਪਣੇ ਮਾਤਾ-ਪਿਤਾ ਨੂੰ ਜੱਫੀ ਪਾਈ ਅਤੇ ਕਹਿਣ ਲੱਗੀ, "ਹੁਣ ਸਾਨੂੰ ਕੋਈ ਵੀ ਵੱਖ ਨਹੀਂ ਕਰ ਸਕਦਾ।" ਇੰਸਪੈਕਟਰ ਕਹਿਣ ਲੱਗਿਆ, "ਇੰਦਰਾ ਜੀ, ਤੁਸੀਂ ਜੋ ਕੁਝ ਵੀ ਕੀਤਾ ਹੈ, ਹੁਣ ਜੇਲ੍ਹ ਵਿੱਚ ਰਹਿ ਕੇ ਪਛਤਾਵਾ ਕਰੋ।" ਇੰਦਰਾ ਹੁਣ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਉਸ ਦਾ ਝੂਠ ਅਤੇ ਸਾਜ਼ਿਸ਼ ਸਭ ਕੁਝ ਖਤਮ ਹੋ ਗਿਆ ਸੀ। ਫਿਰ ਸੰਜੇ ਤੇ ਅਰਚਨਾ ਬੰਦਨਾ ਤੇ ਓਮ ਪ੍ਰਕਾਸ਼ ਜੀ ਨੂੰ ਹਸਪਤਾਲ ਲੈ ਗਏ। ਇਸ ਤਰ੍ਹਾਂ ਸਮਾਂ ਲੰਘਦਾ ਗਿਆ। ਹੁਣ ਅਰਚਨਾ ਆਪਣੇ ਮਾਤਾ-ਪਿਤਾ ਨਾਲ ਇੱਕ ਸੁਖੀ ਜੀਵਨ ਜਿਉਂ ਰਹੀ ਹੈ, ਪਰ ਫਿਰ ਵੀ ਉਸ ਦੇ ਅੰਦਰ ਇੱਕ ਖਾਲੀਪਣ ਜਿਹਾ ਜਿਸ ਨੂੰ ਉਹ ਮਹਿਸੂਸ ਕਰ ਰਹੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਉਸ ਦੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਹਾਲੇ ਵੀ ਉਸ ਤੋਂ ਦੂਰ ਹੈ। ਇੱਕ ਦਿਨ ਅਰਚਨਾ ਖੋਈ-ਖੋਈ ਬੈਠੀ ਸੀ। ਉਸ ਦੀ ਮਾਂ ਬੰਦਨਾ ਉਸ ਦੇ ਕੋਲ ਆਈ ਅਤੇ ਪਿਆਰ ਨਾਲ ਉਸ ਦੇ ਸਿਰ 'ਤੇ ਹੱਥ ਫੇਰਦੇ ਹੋਏ ਕਹਿਣ ਲੱਗੀ, "ਪੁੱਤਰ, ਤੇਰੇ ਮਨ ਅੰਦਰ ਜੋ ਵੀ ਹੈ, ਉਸ ਨੂੰ ਬਾਹਰ ਕੱਢ ਦੇ। ਕਈ ਜ਼ਖ਼ਮ ਪੁਰਾਣੇ ਹੋਣ ਦੇ ਨਾਲ-ਨਾਲ ਭਰਦੇ ਨਹੀਂ ਹੁੰਦੇ, ਹੋਰ ਡੂੰਘੇ ਹੁੰਦੇ ਜਾਂਦੇ ਨੇ।" ਅਰਚਨਾ ਆਪਣੀ ਮਾਂ ਨੂੰ ਜੱਫੀ ਪਾਉਂਦੇ ਹੋਏ ਫੁੱਟ-ਫੁੱਟ ਕੇ ਰੋਣ ਲੱਗੀ। ਬੰਦਨਾ ਕਹਿਣ ਲੱਗੀ, "ਪੁੱਤ, ਮੈਂ ਜਾਣਦੀ ਹਾਂ, ਬੇਸ਼ੱਕ ਤੂੰ ਉੱਪਰੋਂ ਇਹ ਦਿਖਾ ਰਹੀ ਹੈ ਕਿ ਤੈਨੂੰ ਇੰਦਰਾ ਨਾਲ ਨਫ਼ਰਤ ਹੈ, ਪਰ ਅਸਲ ਵਿੱਚ ਤੂੰ ਉਸ ਨੂੰ ਨਫ਼ਰਤ ਨਹੀਂ ਕਰ ਸਕਦੀ। ਉਸ ਨੇ ਤੈਨੂੰ ਇੰਨੇ ਸਾਲਾਂ ਤੋਂ ਪਿਆਰ ਨਾਲ ਪਾਲਿਆ-ਪੋਸਿਆ ਹੈ।" ਅਰਚਨਾ ਕਹਿਣ ਲੱਗੀ, "ਮਾਂ, ਤੁਹਾਨੂੰ ਸਭ ਕੁਝ ਪਤਾ ਹੈ, ਫਿਰ ਵੀ ਤੁਸੀਂ ਕੁਝ ਕਹਿੰਦੇ ਕਿਉਂ ਨਹੀਂ?" ਬੰਦਨਾ ਜੀ ਕਹਿਣ ਲੱਗੀ, "ਪੁੱਤ, ਕੁਝ ਚੀਜ਼ਾਂ ਦੇ ਜਵਾਬ ਸਾਨੂੰ ਸਮਾਂ ਖੁਦ ਹੀ ਦੇ ਦਿੰਦਾ ਹੈ। ਜੇਕਰ ਤੂੰ ਇਸ ਫੈਸਲੇ ਵਿੱਚ ਜਲਦੀ ਕਰ ਦਿੰਦੀ ਜਾਂ ਮੇਰੇ ਕਹਿਣ 'ਤੇ ਕੋਈ ਗਲਤ ਕਦਮ ਉਠਾ ਲੈਂਦੀ ਤਾਂ ਸ਼ਾਇਦ ਠੀਕ ਨਾ ਹੁੰਦਾ। ਜਾ ਪੁੱਤ, ਤੂੰ ਇੰਦਰਾ ਨੂੰ ਜਾ ਕੇ ਮਿਲ ਆ, ਸ਼ਾਇਦ ਉਹ ਵੀ ਤੈਨੂੰ ਯਾਦ ਕਰ ਰਹੀ ਹੋਵੇਗੀ। ਅਰਚਨਾ ਨੇ ਸੰਜੇ ਨੂੰ ਫੋਨ ਕੀਤਾ ਤੇ ਉਹ ਦੋਵੇਂ ਇੰਦਰਾ ਨੂੰ ਮਿਲਣ ਲਈ ਜੇਲ੍ਹ ਵਿੱਚ ਚਲੇ ਗਏ। ਜੇਲ੍ਹ ਵਿੱਚ ਜਾ ਕੇ ਅਰਚਨਾ ਤੇ ਇੰਦਰਾ ਇੱਕ ਦੂਜੀ ਨੂੰ ਦੇਖਦੀਆਂ ਰਹੀਆਂ, ਪਰ ਕੁਝ ਪਲ ਲਈ ਕੋਈ ਵੀ ਕੁਝ ਨਾ ਬੋਲੀ। ਫੇਰ ਅਰਚਨਾ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, ਮੈਨੂੰ ਤੁਹਾਡੇ ਕੋਲੋਂ ਨਫ਼ਰਤ ਹੈ ਮਾਂ। ਇੰਦਰਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, ਮੈਨੂੰ ਤੇਰੇ ਨਾਲ ਬਹੁਤ ਪਿਆਰ ਹੈ ਬੇਟਾ ਅਤੇ ਹਮੇਸ਼ਾ ਰਹੇਗਾ। ਇਸ ਦੁਨੀਆ ਵਿੱਚ ਤੇਰੇ ਇਲਾਵਾ ਮੇਰਾ ਹੋਰ ਕੋਈ ਨਹੀਂ। ਅਰਚਨਾ ਦੀਆਂ ਅੱਖਾਂ ਵਿੱਚੋਂ ਵੀ ਹੰਝੂ ਆਉਣ ਲੱਗੇ। ਆਖਰਕਾਰ ਇੱਕ ਦੂਜੇ ਦੇ ਲਈ ਆਪਣੀਆਂ ਭਾਵਨਾਵਾਂ ਨੂੰ ਰੋਕ ਨਾ ਸਕੀਆਂ। ਅਰਚਨਾ ਵੀ ਰੋਣ ਲੱਗੀ। ਹੁਣ ਉਹਨਾਂ ਦੇ ਦਿਲ ਦੀਆਂ ਦੂਰੀਆਂ ਮਿਟਣ ਲੱਗੀਆਂ। ਸਮਾਂ ਬੀਤਦਾ ਗਿਆ। ਹੁਣ ਅਰਚਨਾ ਬੰਦਨਾ ਅਤੇ ਓਮ ਪ੍ਰਕਾਸ਼ ਜੀ ਨਾਲ ਆਪਣੀ ਜ਼ਿੰਦਗੀ ਦੇ ਖੋਏ ਹੋਏ ਪਲ ਫਿਰ ਤੋਂ ਸੰਜੋਣ ਲੱਗੀ। ਉਹ ਹਫ਼ਤੇ ਬਾਅਦ ਇੰਦਰਾ ਨੂੰ ਵੀ ਜਾ ਕੇ ਮਿਲ ਆਉਂਦੀ ਸੀ। ਕਦੇ-ਕਦੇ ਜ਼ਿੰਦਗੀ ਸਾਨੂੰ ਅਜਿਹੇ ਮੋੜ 'ਤੇ ਲਿਆ ਕੇ ਖੜ੍ਹਾ ਕਰ ਦਿੰਦੀ ਹੈ, ਜਿੱਥੇ ਸਹੀ ਅਤੇ ਗਲਤ ਦੇ ਵਿੱਚ ਇੱਕ ਲਕੀਰ ਖਿੱਚੀ ਜਾਂਦੀ ਹੈ। ਧੋਖਾ ਅਤੇ ਸਵਾਰਥ ਕਿੰਨੇ ਵੀ ਮਜ਼ਬੂਤ ਕਿਉਂ ਨਾ ਲੱਗਣ, ਪਰ ਸੱਚਾਈ ਅਤੇ ਪ੍ਰੇਮ ਦੀ ਸ਼ਕਤੀ ਦੇ ਅੱਗੇ ਉਹ ਟਿਕ ਨਹੀਂ ਸਕਦੇ। ਸੰਜੇ ਵਰਗਾ ਦੋਸਤ ਹਰ ਕਿਸੇ ਨੂੰ ਮਿਲੇ, ਜੋ ਨਾ ਸਿਰਫ ਮੁਸ਼ਕਲ ਸਮੇਂ ਵਿੱਚ ਸਾਥ ਦੇਵੇ, ਬਲਕਿ ਸਹੀ ਰਾਹ ਵੀ ਦਿਖਾਵੇ। ਸਾਨੂੰ ਆਪਣੀਆਂ ਭਾਵਨਾਵਾਂ ਤੋਂ ਪਰੇ ਜਾ ਕੇ ਸਹੀ ਅਤੇ ਗਲਤ ਦਾ ਫਰਕ ਕਰਨਾ ਆਉਣਾ ਚਾਹੀਦਾ ਹੈ। ਹਾਂਜੀ ਦੋਸਤੋ, ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੱਸਦੇ ਵਸਦੇ ਰਹੋ, ਰੱਬ ਰਾਖਾ।